ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਵੈਸੇ ਤਾਂ ਜਿਹੜਾ ਹੈਗਾ ਸੱਚ ਮੇਰਾ ਇਹ ਵਿਸ਼ਾ ਜਿਹੜਾ ਹੈ ਨਹੀਂ ਗਾ, ਕਿਉਂਕਿ ਆਪਾਂ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਫਸਲਾਂ ਦੀ ਸਫਲ ਕਾਸ਼ਤ ਬਾਰੇ, ਕਿਉਂਕਿ ਮੇਰਾ ਮੁੱਖ ਮੰਤਵ ਹੈਗਾ ਕਿ ਆਪਾਂ ਖੇਤੀ ਖਰਚੇ ਨੂੰ ਸੀਮਤ ਰੱਖ ਕੇ ਚੰਗਾ ਫਸਲੀ ਝਾੜ ਕਿਵੇਂ ਲੈਣਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ। ਅਤੇ ਇਹ ਇੱਕ ਜਿਹੜਾ ਹੈਗਾ ਸਮਾਜਿਕ ਆਪਣਾ ਇਸ਼ੂ ਆ, ਕਿਸਾਨੀ ਦਾ ਮਸਲਾ। ਤਾਂ ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਗੱਲ ਕਰਨਾ ਚਾਹੁੰਦਾ ਸੀਗਾ, ਇਸ ਕਰਕੇ ਮੈਂ ਸੋਚਿਆ ਕਿ ਥੋੜ੍ਹਾ ਤੁਹਾਡੇ ਨਾਲ ਇਸ ਬਾਬਤ ਵੀ ਜਿਹੜੀ ਗੱਲਬਾਤ ਕਰੀਏ। ਇੱਕ ਦੋ ਨੁਕਤੇ ਸੀਗੇ ਮੇਰੇ ਧਿਆਨ 'ਚ ਕਿ ਜ਼ਮੀਨ ਦੇ ਠੇਕੇ ਦਾ ਆਪਾਂ ਕਹਿ ਦਿੰਦੇ ਹਾਂ, ਜ਼ਮੀਨ ਦੇ ਠੇਕੇ ਦੇ ਰੇਟ ਹਰ ਸਾਲ ਥੋੜ੍ਹੇ ਬਹੁਤੇ ਵੱਧ ਜਾਂਦੇ ਆ। ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਮਸਲਾ ਜਿਹੜਾ ਆਪਣਾ ਘਰ ਦਾ ਮਸਲਾ, ਘਰ ਦਾ ਮਸਲਾ ਕਿਵੇਂ ਆ ਕਿ ਇਹਦੇ ਵਿੱਚ ਕੋਈ ਸਰਕਾਰ ਦਾ ਜਾਂ ਕਹਿ ਲਈਏ ਜਾਂ ਕੋਈ ਹੋਰ ਕਿਸੇ ਥਰਡ ਜਿਹੜਾ ਪਰਸਨ ਦਾ ਜਾਂ ਤੀਜੀ ਪਾਰਟੀ ਦਾ ਕੋਈ ਇਹਦੇ ਵਿੱਚ ਸੰਬੰਧ ਨਹੀਂ ਹੈਗਾ। ਇਹ ਜ਼ਮੀਨ ਦੇ ਮਾਲਕਾਂ ਵੱਲੋਂ ਜਿਹੜੇ ਕੋਈ ਹੋਰ ਆਂਢੀ ਗੁਆਂਢੀ ਕੋਈ ਖੇਤੀ ਕਰਦੇ, ਉਹਨਾਂ ਨੂੰ ਜ਼ਮੀਨ ਠੇਕੇ 'ਤੇ ਦਿੱਤੀ ਜਾਂਦੀ ਹੈ। ਜਿਹੜੇ ਖੇਤੀ ਕਰਨ ਵਾਲੇ ਕਿਸਾਨ ਆ, ਉਹਨਾਂ ਵੱਲੋਂ ਜ਼ਮੀਨ ਲੈ ਲਈ ਜਾਂਦੀ ਹੈ ਅਤੇ ਇਹਦੇ ਵਿੱਚ ਕੋਈ ਤੀਜੇ ਬੰਦੇ ਦਾ ਦਖਲਅੰਦਾਜ਼ੀ ਹੈ ਨਹੀਂ ਗੀ। ਪਰ ਇਹ ਆਪਣੇ ਤੋਂ ਜਿਹੜਾ ਹੈਗਾ ਕੰਟਰੋਲ ਨਹੀਂ ਹੋ ਰਿਹਾ ਪ੍ਰੋਪਰ, ਵੱਧ ਰਿਹਾ ਹਰ ਸਾਲ। ਜ਼ਮੀਨ ਨੂੰ ਆਪਾਂ ਲਾਹੇਵੰਦ, ਜਿਹੜਾ ਖੇਤੀ ਨੂੰ ਆਪਾਂ ਕਹਿ ਦਿੰਦੇ ਲਾਹੇਵੰਦ ਨਹੀਂ, ਖੇਤੀ ਲਾਹੇਵੰਦ ਹੈਗੀ ਆ। ਖੇਤੀ ਦੇ ਵਿੱਚ ਜੇ ਆਪਾਂ ਬੜੀ ਉਹਨੂੰ ਕੰਟਰੋਲ ਕਰਕੇ ਖਰਚਿਆਂ ਨੂੰ ਚੱਲਦੇ ਹਾਂ ਅਤੇ ਬੰਦੇ ਦੀ ਜਿੰਨੀ ਕੁ ਆਪਦੀ ਆਪਾਂ ਮਾਲਕੀ ਦੀ ਜ਼ਮੀਨ ਹੈ, 5 ਕਿੱਲੇ, ਕਈ ਕਿਸਾਨ ਵੀਰ ਛੋਟੇ ਇੱਦੋਂ, ਉਹ ਚਲੋ ਥੋੜ੍ਹੀ ਬਹੁਤੀ ਕਿਤੇ ਸਬਜ਼ੀ ਦੀ ਕਾਸ਼ਤ ਕਰ ਲਈ ਜਾਂ ਜਿਹਦੇ ਵਿੱਚ ਥੋੜ੍ਹੇ ਬਹੁਤੇ ਪੈਸੇ ਆਈ ਜਾਣ, 5 ਏਕੜ, 10 ਏਕੜ, 12, 15, ਜੇ ਆਪਾਂ ਆਪਦੀ ਵੀ ਖੇਤੀ ਕਰਦੇ ਹਾਂ ਤਾਂ ਉਹਦੇ ਵਿੱਚ ਬੱਚਤ ਹੈਗੀ। ਇਹਦੇ ਬੱਚਤ ਕਿਵੇਂ ਹੈਗੀ? ਹੁਣ ਜਿਹੜੇ ਬੰਦੇ ਜੇ ਫਰਜ਼ ਕਰ ਲਓ ਠੇਕੇ 'ਤੇ ਜ਼ਮੀਨ ਚੜ੍ਹਦੀ, ਹੁਣ ਮੈਂ ਇਸ ਵਾਰ ਦੇਖ ਰਿਹਾ ਸੀਗਾ ਕਈ ਥਾਵਾਂ ਦੇ ਉੱਤੇ ਪੋਸਟਾਂ ਵੀ ਆ ਜਾਂਦੀਆਂ ਕੋਈ ਸੋਸ਼ਲ ਮੀਡੀਆ 'ਤੇ ਕਿ 80,000, 90,000 ਨੂੰ ਜਾਂ ਇੱਦੂ ਵੱਧ ਵੀ ਠੇਕੇ 'ਤੇ ਜ਼ਮੀਨ ਜਾ ਸਕਦੀ ਹੈ। ਤੁਸੀਂ ਇਹ ਦੇਖੋ ਵੀ ਉਹ ਬੱਝਵਾਂ ਪੈਸਾ ਆਪਾਂ ਚਾਹੇ 70,000 ਦਿੱਤਾ, 80 ਦਿੱਤਾ, 90 ਦਿੱਤਾ, ਉਹ ਬੱਝਵਾਂ ਪੈਸਾ ਆਪਾਂ ਜ਼ਮੀਨ ਦੇ ਮਾਲਕ ਨੂੰ ਦੇ ਤਾ। ਉਦੋਂ ਬਾਅਦ ਆਪਾਂ ਵੀ ਵਿੱਚੋਂ ਕੁਛ ਨਾ ਕੁਛ ਬਚਾਉਣਾ, ਚਾਹੇ ਆਪਾਂ ਨੂੰ ਘੱਟ ਬਚੇ। ਇਹ ਮੈਂ ਦੇਖਿਆ ਕਿ ਜਿਹੜਾ ਠੇਕੇ 'ਤੇ ਜ਼ਮੀਨ ਲੈਣ ਵਾਲੇ ਜਿਹੜੇ ਸ਼ੁਰੂ ਦੇ ਵਿੱਚ ਕਿਸਾਨ ਵੀਰ ਆ, ਜਿਵੇਂ 5 ਏਕੜ ਲੈ ਲਈ ਆਪਾਂ ਠੇਕੇ 'ਤੇ ਜਾਂ 10 ਲੈ ਲਈ ਜਾਂ 20 ਲੈ ਲਈ, ਉਹਦੇ ਵਿੱਚ ਇਸ ਚੱਕਰ ਦੇ ਵਿੱਚ ਥੋੜ੍ਹੇ ਜਿਹੇ ਫਸੇ ਕਿਵੇਂ, ਇਹ ਮੇਰੇ ਧਿਆਨ 'ਚ ਥੋੜ੍ਹਾ ਜਿਹਾ ਨੁਕਤਾ ਆਉਂਦਾ ਹੁੰਦਾ ਕਿ ਜਿਵੇਂ ਆਪਾਂ 10 ਏਕੜ ਲੈ ਲਈ, 15 ਲੈ ਲਈ, ਉਹਦੇ ਵਿੱਚੋਂ ਆਪਾਂ ਜਿਹੜੀ ਹੈਗੀ ਆਪਣੀ ਜਿੰਨੀ ਫਸਲ ਸਿੱਟਦੇ ਹਾਂ ਉਹਦੇ ਉੱਤੇ ਆਪਾਂ ਆਪਦੀ ਜ਼ਰੂਰਤ ਵਾਸਤੇ ਪੈਸੇ ਵਰਤ ਲੈਂਦੇ ਹਾਂ ਅਤੇ ਉਦੋਂ ਬਾਅਦ ਫਿਰ ਆਪਣਾ ਉਹ ਇੱਕ ਹਿਸਾਬ ਦਾ ਕਹਿ ਲਈਏ ਕਿ ਆਪਣੀ ਉਹ ਜ਼ਰੂਰਤ ਬਣ ਜਾਂਦੀ ਕਿ ਉਨੀ ਕੁ ਆਪਾਂ ਫਸਲ ਜਿਹੜੀ ਹੈਗੀ ਆ ਪੈਦਾਵਾਰ ਲਈਏ। ਇਸ ਵਾਰੀ ਇੱਕ ਵਾਰ ਜਿੰਨੀ ਆਪਾਂ ਜ਼ਮੀਨ ਲੈ ਲਈ ਠੇਕੇ 'ਤੇ, ਤਾਂ ਉਦੋਂ ਆਪਾਂ ਨੂੰ ਘਟਾਉਣਾ ਮੁਸ਼ਕਲ ਹੋ ਜਾਂਦਾ। ਇਹਦੇ ਕਰਕੇ ਫਿਰ ਆਪਣਾ ਇਹ ਹੁੰਦਾ ਕਿ ਕਈ ਵਾਰ ਜਿਵੇਂ ਇੱਕ ਜੇ ਆਪਾਂ ਠੇਕੇ 'ਤੇ ਜ਼ਮੀਨ ਕੋਈ ਬੰਦਾ ਲੈ ਰਿਹਾ, ਦੂਸਰੇ ਨੇ ਜੇ ਉਹੀ ਲੈਣੀ ਆ ਤਾਂ ਉਹ ਰੇਟ ਵਧਾ ਦਿੰਦੇ ਆ। ਇਹ ਰੇਟ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ। ਇਹਦੇ ਵਿੱਚ ਜੇ ਆਪਾਂ ਰੇਟ ਕੰਟਰੋਲ 'ਚ ਰੱਖਦੇ ਹਾਂ ਤਾਂ ਉਹ ਵੀ ਆਪਣੀ ਬਚਤ ਹੈ। ਮੇਰੀ ਬੇਨਤੀ ਇਹ ਹੈ, ਇੱਕ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਹਾਡੇ ਏਰੀਏ ਦੇ ਵਿੱਚ ਠੇਕੇ ਦਾ ਕੀ ਰੇਟ ਚੱਲਦਾ। ਇਹਦੇ ਬਾਬਤ ਆਪਾਂ ਨੂੰ ਜਿਹੜਾ ਹੈਗਾ ਗੱਲਬਾਤ ਦੇ ਨਾਲ ਜਾਂ ਸਾਂਝੇ ਤੌਰ 'ਤੇ ਜਿਹੜਾ ਹੈਗਾ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਦਿਨੇ ਦਿਨ ਇਹ ਰੇਟ ਵਧੂਗਾ ਤਾਂ ਕਿੱਥੇ ਜਾ ਕੇ ਖੜੂਗਾ? ਇਹ ਜਿਹੜਾ ਹੈਗਾ ਇੱਕ ਫਾਲਤੂ ਦਾ ਖਰਚਾ ਜਿਹੜਾ ਹੈਗਾ ਹਰ ਸਾਲ ਵੱਧ ਰਿਹਾ। ਇਹਦੇ ਵੱਲ ਆਪਾਂ ਨੂੰ ਖਾਸ ਤਵੱਜੋ, ਮੇਰੀ ਬੇਨਤੀ ਹੈ ਕਿਸਾਨ ਵੀਰਾਂ ਨੂੰ ਕਿ ਇਹਦੇ ਵੱਲ ਆਪਾਂ ਨੂੰ ਖਾਸ ਤਵੱਜੋ ਦੇਣੀ ਚਾਹੀਦੀ, ਇੱਕ ਦੂਜੇ ਤੋਂ ਰੇਟ ਨਹੀਂ ਵਧਾਉਣਾ ਚਾਹੀਦਾ। ਇਹ ਜਿਹੜਾ ਫਿਕਸ ਰੇਟ ਆ, ਫਰਜ਼ ਕਰ ਲਓ ਠੇਕੇ ਦਾ, ਹੁਣ ਆਪਾਂ ਕਹਿ ਲਈਏ ਕਿ 65 ਆ, 70, ਇੱਥੇ ਕਿ ਜੇ ਬਹੁਤ ਹੁੰਦਾ, ਬਹੁਤ ਹੁੰਦਾ। ਇੱਦੂ ਬਾਅਦ ਆਪਾਂ ਵਧਾ ਲੈਂਦੇ, ਇਹ ਵੀ ਮੈਕਸੀਮਮ ਹੈ। ਇੱਦੂ ਬਾਅਦ ਆਪਾਂ ਵਧਾ ਲੈਂਦੇ ਤਾਂ ਉਹ ਜਿਹੜਾ ਹੈਗਾ ਫਾਲਤੂ ਐਡ ਹੋ ਜਾਂਦਾ। ਫਿਰ ਆਪਾਂ ਉਹ ਜ਼ਮੀਨ ਜਿਹੜੀ ਠੇਕੇ 'ਤੇ ਉਹ ਤੋਂ ਵੱਧ ਜਿਹੜਾ ਪੋਟੈਂਸ਼ੀਅਲ ਐਕਸਪਲੋਰ ਕਰਨ ਵਾਸਤੇ ਉਹਦੇ ਵਿੱਚ ਫਿਰ ਆਪਾਂ ਆਪਣਾ ਖਰਚਾ ਵੀ ਵਧ ਜਾਂਦਾ ਹੈ। ਫਿਰ ਆਪਾਂ ਜ਼ਮੀਨ ਦੀ ਸਿਹਤ ਵੱਲ ਆਪਾਂ ਨੂੰ ਇਹ ਨਹੀਂ ਹੁੰਦਾ ਕਿ ਆਪਾਂ ਇਸ ਵਾਰ ਠੇਕੇ 'ਤੇ ਜ਼ਮੀਨ ਲਈ, ਅਗਲੀ ਵਾਰ ਆਪਾਂ ਨੂੰ ਮਿਲਣੀ ਨਹੀਂ ਮਿਲਣੀ, ਉਹ ਜ਼ਮੀਨ ਦੀ ਆਪਾਂ ਸਿਹਤ ਵੱਲ ਵੀ ਧਿਆਨ ਨਹੀਂ ਦੇ ਪਾਉਂਦੇ, ਜ਼ਮੀਨ ਦੀ ਸਿਹਤ ਇੰਪਰੂਵ ਨਹੀਂ ਕਰ ਪਾਉਂਦੇ। ਫਿਰ ਆਪਾਂ ਰਸਾਇਣਾਂ 'ਤੇ ਵੱਧ ਡਿਪੈਂਡੈਂਟ ਕਰਦੇ, ਚਾਹੇ ਉਹ ਰਸਾਇਣਿਕ ਖਾਦਾਂ ਨੇ, ਚਾਹੇ ਉਹ ਕਈ ਕਿਸਾਨ ਵੀਰ ਖਾਦਾਂ ਦੇ ਨਾਲ ਜਿਵੇਂ ਉੱਲੀ ਨਾਸ਼ਕ ਸ਼ੁਰੂ ਦੇ ਵਿੱਚ ਕੀਟਨਾਸ਼ਕ ਪਾਉਣੇ, ਤਾਂ ਇਹਦੇ ਨਾਲ ਉੱਧਰਲੇ ਪਾਸੇ ਵੀ ਖਰਚਾ ਵੱਧ ਜਾਂਦਾ। ਬਚਣ ਬਚਾਉਣ ਵਾਲੀਆਂ ਤਾਂ ਬਾਅਦ ਦੀਆਂ ਗੱਲਾਂ ਨੇ, ਇਸ ਮਸਲੇ ਵੱਲ ਧਿਆਨ ਦੇਣ ਦੀ ਲੋੜ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।